ਪਹਿਲੇ ਮੈਂ ਰੱਬ ਦਾ ਨਾਮ ਲਵਾਂਗਾ, ਕਿਉਂਕਿ ਸਾਰੇ ਧਰਮ ਮੇਰੇ ਸਤਿਕਾਰਯੋਗ ਨੇ। ਆਪਾਂ ਕਿਸੇ ਦਾ ਮਾੜਾ ਨਹੀਂ ਕਰਨਾ, ਨਾ ਕਿਸੇ ਨਾਲ ਕੋਈ ਇਨਸਾਨ ਨਾਲ ਮੇਰੀ ਲੜਾਈ ਹੈ। ਮੇਰੀ ਲੜਾਈ ਹੈ ਮਹਿੰਗਾਈ ਨਾਲ, ਲੋਕਾਂ ਦੇ ਹੱਕ ਦਿਵਾਉਣੇ ਔਰ ਲੋਕਾਂ ਨੂੰ ਇਨਸਾਫ ਦਿਵਾਉਣਾ। ਮੇਰਾ ਪ੍ਰੋਸੀਜਰ, ਮੇਰੀ ਸੋਚ ਇਹ ਕਹਿੰਦੀ ਹੈ ਕਿ ਨਾ ਕਿ ਕਿਸੇ ਇਨਸਾਨ ਨਾਲ ਲੜਾਈ ਆ, ਨਾ ਮੇਰੀ ਕੋਈ ਕਿਸੇ ਨਾਲ ਜ਼ਾਤੀ ਦੁਸ਼ਮਣੀ ਹੈ, ਮੇਰੀ ਕਿਸੇ ਨਾਲ ਕੋਈ ਲੈਣ ਦੇਣ ਨਹੀਂ। ਕਹਿੰਦੇ, "ਕਬੀਰਾ ਖੜਾ ਬਾਜ਼ਾਰ ਮੇਂ, ਮਾਂਗੇ ਸਭ ਕੀ ਖੈਰ, ਨਾ ਕਿਸੀ ਸੇ ਦੋਸਤੀ, ਨਾ ਕਿਸੀ ਸੇ ਬੈਰ।" ਮੇਰਾ ਕਿਸੇ ਨਾਲ ਬੈਰ ਨਹੀਂ ਗਾ ਜੀ। ਆਪਾਂ ਰੱਬ ਦੇ ਬੰਦੇ ਹਾਂ ਔਰ ਆਪਾਂ ਰੱਬ ਤੋਂ ਵੀ ਖਿਮਾ ਚਾਹੁੰਦੇ ਨਾ, ਵਿਚਾਰੇ ਭਰਾ ਮੇਰੇ ਜਿਹੜੇ ਮੇਰੇ ਪਰਮਾਤਮਾ ਦੇ ਭੇਜੇ ਹੋਏ ਇਨਸਾਨ, ਇਹਨਾਂ ਤੋਂ ਵੀ ਖਿਮਾ ਮੰਗਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਹਾਲੇਲੂਇਆ। ਗੌਸ ਪਾਕ ਖੁਸ਼ੀਆਂ ਦਾ, ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ। ਜੈਕਾਰਾ ਮਾਂ ਚਿੰਤਪੁਰਨੀ ਦਾ, ਜੈਕਾਰਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ। ਬੋਲ ਸਾਚੇ ਦਰਬਾਰ ਕੀ।
ਦੀ ਸੀਟ ਬਹੁਤ ਹੌਟ ਹੈ, ਜਿੱਤ ਜਾਓਗੇ ਜੀ?
ਦੇਖੋ, ਕੋਸ਼ਿਸ਼ਾਂ, ਕਹਿੰਦੇ, कोशिश करने वाले की कभी हार नहीं होती। जिनके पास साइकिल होता, वो उसकी सोच जहाज़ से भी ज़्यादा होती। ਔਰ ਜੇ ਆਪਣੀ ਸੋਚ ਆ, ਸਾਡੀ ਸੋਚ ਨੂੰ ਨਹੀਂ ਰੋਕ ਸਕਦੇ, ਕਿਉਂਕਿ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਜੋ ਸਾਨੂੰ ਸੰਵਿਧਾਨ ਦਿੱਤਾ, ਅਸੀਂ ਸੰਵਿਧਾਨ ਸੰਵਿਧਾਨ ਤੇ ਕਹਿੰਦੇ ਰਹਿੰਦੇ ਹਾਂ, ਜਨਮ ਦਿਨ ਤੇ ਮਨਾਉਂਦੇ ਹਾਂ ਉਹਨਾਂ ਦੇ, ਪਰ ਉਹਨਾਂ ਦੇ ਜਿਹੜੇ ਨਕਸ਼ੇ ਕਦਮ ਅਸੀਂ ਤੁਰਦੇ ਹਾਂ। ਉਹਨਾਂ ਨੇ ਕਿਹਾ ਸੀ ਸਾਨੂੰ, "ਪੜ੍ਹੋ ਲਿਖੋ ਆਗੇ ਬੜ੍ਹੋ, ਆਪਣੇ ਹੱਕ ਆਪ ਲਓ।" ਸੰਵਿਧਾਨ ਦਾ ਮਤਲਬ ਹੈ ਕਿ ਅਸੀਂ ਆਪਣੇ ਇਹਨਾਂ ਇੱਦਾਂ ਮੰਗਿਆ ਸਾਨੂੰ ਹੱਕ ਨਹੀਂ ਦੇਣੇ, ਸਾਨੂੰ ਇਲੈਕਸ਼ਨ ਤੇ ਆਉਣਾ ਪੈਣਾ, ਸਾਨੂੰ ਸੰਵਿਧਾਨ ਦੇ ਅਕੋਰਡਿੰਗ ਚੱਲਣਾ ਪੈਣਾ, ਫਿਰ ਅਸੀਂ ਕੁਝ ਕਰ ਸਕਦੇ ਹਾਂ। ਔਰ ਸਾਡੀਆਂ 13 ਸੀਟਾਂ ਤੇ ਪੰਜਾਬ ਦੇ ਵਿੱਚ ਬੰਦੇ ਖੜ੍ਹੇ ਆ ਜੀ। ਵਾਰਾਣਸੀ ਤੋਂ ਮੈਂ, ਜਲੰਧਰ ਤੋਂ ਵੀ ਮੈਂ, ਤੇ ਮੇਰੀ ਵਾਈਫ ਅੰਮ੍ਰਿਤਸਰ ਤੋਂ, ਤੇ ਭੋਲਾ ਪੈਂਚਰਾਂ ਵਾਲਾ ਖੰਨੇ ਤੋਂ। ਔਰ ਜੇ ਗੱਲ ਕਰੀਏ ਆਪਾਂ ਕਮੇਡੀਅਨ ਤਾਇਆ ਟੱਲੀ ਰਾਮ, ਕਮੇਡੀਅਨ ਤਾਇਆ ਟੱਲੀ ਰਾਮ ਹੁਸ਼ਿਆਰਪੁਰ ਤੋਂ, ਤੇ ਜੇ ਹੋਰ ਗੱਲ ਕਰੀਏ ਟੀਟੂ ਬਾਣੀਆ ਲੁਧਿਆਣੇ ਤੋਂ, ਔਰ ਹੋਰ ਵੀ ਬਹੁਤ ਸਾਰੇ ਜਿਹੜੇ ਸਾਡੇ ਕਲਾਕਾਰ, ਸੋਨੀਆ ਜੀ, ਸਰਦਾਰ ਜੀਵਨ ਸਿੰਘ ਜੀ, ਜੀਵਨ ਭਾਜੀ, ਉਹ ਵੀ ਸਾਡੇ ਵਿੱਚ ਹੀ ਆ। ਤੇ ਬਹੁਤ ਸਾਰੇ ਰਮੇਸ਼ ਲਾਲ ਜੀ ਗੁਰਦਾਸਪੁਰ ਤੋਂ, ਡਿਸਟ੍ਰਿਕਟ ਗੁਰਦਾਸਪੁਰ ਤੋਂ ਐਮਪੀ ਦੇ ਇਲੈਕਸ਼ਨ ਲੜ ਰਹੇ ਆ। 13 ਕੈਂਡੀਡੇਟ ਜਿਹੜੇ ਆਪਣੇ ਸਮਾਜ ਨੂੰ ਅੱਗੇ ਲੈ ਕੇ ਚੱਲੇ ਆ। ਮੈਂ ਇਹਨਾਂ ਦਾ ਬਹੁਤ ਵੱਡਾ ਸ਼ੁਕਰਗੁਜ਼ਾਰ ਹਾਂ। ਮੈਂ ਇੱਕ ਵਾਰੀ ਕਿਹਾ ਵੀ ਇਲੈਕਸ਼ਨ ਲੜਨੇ ਆ, ਔਰ ਇੱਕ ਸਾਡਾ ਜਲੰਧਰ ਤੋਂ ਨਾਈ ਭਾਜੀ, ਸਾਡੇ ਸਲੂਨ ਵਾਲੇ ਭਾਜੀ ਆ, ਉਹ ਕਰ ਰਹੇ ਆ, ਉਹ ਵੀ ਖੜ੍ਹੇ ਆ। ਔਰ ਉਹਨਾਂ ਨੇ ਮੈਨੂੰ ਇੱਕ ਵਾਰੀ ਕਿਹਾ ਵੀ ਮੈਂ ਦੇਖਿਆ, ਮੈਂ ਕਟਿੰਗ ਕਰਾਉਣ ਗਿਆ ਸੀਗਾ ਉਹਨਾਂ ਤੋਂ, ਉਹ ਕਹਿੰਦੇ, "ਭਾਜੀ, ਮੈਂ ਇਲੈਕਸ਼ਨ ਖੜ੍ਹਾ।" ਮੈਂ ਕਿਹਾ, "ਯਾਰ, ਖੜ੍ਹਾ ਹੋ ਜਾ।" ਕਹਿੰਦਾ ਵੀ ਮੈਂ ਤੁਹਾਡੇ ਸਾਹਮਣੇ ਖੜ੍ਹਾ ਹੋ ਜਾ। ਮੈਂ ਕਿਹਾ, ਮੇਰੇ ਸਾਹਮਣੇ ਮੈਂ ਕੀ ਹੈ, ਮੈਂ ਕੁਝ ਵੀ ਨਹੀਂ ਗਾ, ਕੋਈ ਵੀ ਖੜ੍ਹਾ ਹੋ ਸਕਦਾ। ਬਾਬਾ ਸਾਹਿਬ ਦੀ ਸੋਚ ਹੈ। ਔਰ ਉਹਨਾਂ ਨੇ ਬਾਬਾ ਸਾਹਿਬ ਦੀ ਜਦ ਤਸਵੀਰ ਦੇਖੀ ਨਾ, ਮੈਂ ਕਿਹਾ, ਮੈਂ ਤੁਹਾਡੇ ਪੈਰੀਂ ਪੈ ਜਾਂਦਾ ਜੀ, ਤੁਸੀਂ ਸਾਡੇ ਗੁਰੂ ਹੋ, ਕਿਉਂਕਿ ਸਾਡੇ ਗੁਰੂਆਂ ਨੂੰ ਤੁਸੀਂ ਸਾਂਭ ਕੇ ਰੱਖਿਆ, ਸਾਡੇ ਰਹਿਬਰਾਂ ਨੂੰ ਸਾਂਭ ਕੇ ਰੱਖਿਆ ਵਾ। ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਔਰ ਇੱਕ ਵਾਰੀ ਦੱਸਣਾ ਚਾਹੁੰਦੇ ਹਾਂ, ਪੰਜਾਬ ਵਿੱਚ ਆਈ ਹੋਈ ਮਹਿੰਗਾਈ ਨੂੰ ਕਿਸੇ ਨੱਥ ਨਹੀਂ ਪਾਈ। ਜੇ ਕੋਈ ਐਮਪੀ ਬਣਦਾ ਵਾ, ਉਹਨੂੰ ਸਾਲ ਦਾ 5 ਕਰੋੜ ਰੁਪਈਆ ਮਿਲਦਾ ਵਾ, 5 ਸਾਲਾਂ ਦਾ 25 ਕਰੋੜ ਰੁਪਈਆ। ਕਿਸੇ ਐਮਪੀ, ਇੱਕ ਐਮਪੀ ਨੇ ਮੈਨੂੰ ਦਿਖਾ ਦਿਓ, ਕਿਸੇ ਐਮਪੀ ਨੇ ਪੰਜਾਬ ਦੇ ਵਿੱਚ ਕੀ ਪੂਰੇ ਭਾਰਤ ਦੇਸ਼ ਦੇ ਵਿੱਚ ਕਿਸੇ ਨੇ ਲਗਾਇਆ ਹੋਵੇ। ਅਗਰ ਇੱਕ ਐਮਪੀ ਦਿਖਾ ਦਿਓ ਮੈਨੂੰ ਜਿਹਨੇ 25 ਕਰੋੜ ਰੁਪਈਆ ਆਪਣੇ ਸ਼ਹਿਰ ਵਾਸੀਆਂ ਵਾਸਤੇ ਖਰਚਿਆ ਹੋਇਆ। ਇੱਕ ਬੰਦਾ ਵੀ ਹੈ ਨਹੀਂ ਗਾ ਉਹਨਾਂ ਵਿੱਚ। ਇਹਨਾਂ ਨੇ ਸਿਰਫ ਆਪਣੀ ਕੋਠੀਆਂ, ਕਾਰਾਂ, ਗੱਡੀਆਂ, ਨੌਕਰ ਚਾਕਰ ਸਾਡੇ ਵਰਗਾ ਰੱਖ ਲਿਆ ਵਾ।
500 ਰੁਪਏ ਬੰਦਾ ਦਿਹਾੜੀ ਲੈਣ ਵਾਲਾ ਅੱਜ ਉਹਨਾਂ ਤੋਂ ਸਵਾਲ ਕਰਦਾ ਵਾ। ਹਰ ਦੇਸ਼ ਦਾ ਬੱਚਾ ਬੱਚਾ ਸਵਾਲ ਕਰਦਾ ਵਾ ਕਿ ਉਸ ਟਾਈਮ ਕਿੱਥੇ ਸੀਗੇ ਜਦ ਮਣੀਪੁਰ ਦੇ ਵਿੱਚ ਕਾਂਡ ਹੋਇਆ, 100 ਬੰਦੇ ਨੇ ਰੇਪ ਕਰਕੇ ਉਹਨਾਂ ਮਹਿਲਾਵਾਂ ਤੇ ਗੋਲੀਆਂ ਮਾਰ ਦਿੱਤੀਆਂ, ਉਦੋਂ ਇਹ ਲੀਡਰ ਕਿੱਥੇ ਸੁੱਤੇ ਪਏ ਸੀਗੇ? ਅੱਜ ਇਹਨਾਂ ਨੂੰ ਵੋਟਾਂ ਦੀ ਯਾਦ ਆ ਗਈ, ਇੱਕ ਇੱਕ ਵੋਟ ਦੀ ਯਾਦ ਆ ਗਈ। ਕੋਈ ਕਹਿੰਦਾ ਮੈਂ 400 ਸੀਟ ਲੈ ਜਾਊਂਗਾ, ਕੋਈ ਕਹਿੰਦਾ ਮੈਂ 200 ਲੈ ਜਾਊਂਗਾ। ਇਹਨਾਂ ਤੇ ਆਪਣੇ ਪਿਓ ਦਾ ਮਾਲ ਸਮਝ ਲਿਆ। ਪਰ ਦੇਸ਼ ਜੇ ਇਹ ਲੀਡਰ ਪਲਟੀ ਸ਼ਲਟੀ ਮਾਰ ਸਕਦੇ ਆ, ਤੇ ਜਿਹੜੇ ਵੋਟਰ ਆ, ਵੋਟਰ ਵੀ ਪਲਟੀ ਮਾਰਨਗੇ। ਤੁਸੀਂ ਮਾਰੋ ਪਲਟੀਆਂ ਜਿੰਨੀਆਂ ਮਰਜ਼ੀ ਮਾਰਨੀਆਂ, ਹੁਣ ਵੋਟਰ ਵੀ ਪਲਟੀਆਂ ਮਾਰ ਕੇ ਤੁਹਾਨੂੰ ਦਿਖਾਣਗੇ। ਪੈਸੇ ਤੁਹਾਡੇ ਕੋਲ ਲੈਣਗੇ, ਤੁਹਾਡੇ ਨਾਲ ਚੱਲਣਗੇ, ਪਰ ਵੋਟਾਂ ਕਿੱਧਰ ਪਾਉਣਗੇ, ਇਸ਼ਾਰੇ ਵਿੱਚ ਮੈਂ ਦੱਸ ਦਿੱਤਾ ਉਹਨਾਂ ਨੂੰ, ਸਾਰੀ ਗੇਮ ਸਮਝ ਆ ਚੁੱਕੀ ਆ। ਮੇਰੀ ਹੀਰਾ ਪਨੀਰ ਵਾਲੇ ਨਾਲ ਕੋਈ ਦੁਸ਼ਮਣੀ ਨਹੀਂ, ਨਾ ਕੋਈ ਦੋਸਤੀ ਆ, ਨਾ ਕੋਈ ਇੱਦਾਂ ਦਾ ਬੰਦਾ ਵਾ। ਹੀਰਾ ਪਨੀਰ ਵਾਲਾ ਵੀ ਸਾਡੇ ਵਰਗਾ ਇਨਸਾਨ ਆ। ਔਰ ਜੇ ਆਪਾਂ ਗੱਲ ਕਰੀਏ ਕਿ ਆਪਾਂ ਕਿਸੇ ਬਾਰੇ ਕੋਈ ਮਾੜਾ ਨਹੀਂ ਕਿਹਾ, ਸਿਰਫ ਲੋਕ ਸਾਨੂੰ ਭੜਕਾ ਰਹੇ ਆ, ਧਮਕੀਆਂ ਤਰ੍ਹਾਂ ਤਰ੍ਹਾਂ ਦੀਆਂ, ਰੋਜ਼ ਧਮਕੀਆਂ, ਹਰ ਤਰ੍ਹਾਂ ਦੀਆਂ ਧਮਕੀਆਂ ਯਾਰ ਆ ਰਹੀਆਂ, ਕਮਾਲ ਹੈ। ਔਰ ਮੈਂ ਗੱਲ ਕਰਨਾ ਚਾਹੁੰਦਾ ਵੀ ਬਾਬਾ ਮੁਰਾਦ ਸ਼ਾਹ ਦੇ ਦਰਬਾਰ ਦੇ ਵਿੱਚ ਮੇਲਾ ਹੋ ਰਿਹਾ, ਉੱਥੇ ਕੁਝ ਦੋਸ਼ੀਆਂ ਨੇ ਲੜਕੀ ਨਾਲ ਦੁਸ਼ਕਰਮ ਕੀਤਾ, ਉਹ ਬੰਦੇ ਫੜੇ ਗਏ। ਸੀਪੀ ਸਾਹਿਬ ਜਲੰਧਰ ਦੇ, ਜਲੰਧਰ ਸ਼ਹਿਰ ਕਮਿਸ਼ਨਰ ਸਾਹਿਬ ਬਹੁਤ ਵਧੀਆ ਬੰਦੇ ਨੇ ਔਰ ਬਹੁਤ ਘੈਂਟ ਇਨਸਾਨ ਨੇ। ਉਹਨਾਂ ਮਿੰਟਾਂ ਸਕਿੰਟਾਂ 'ਚ ਬੰਦੇ ਫੜ ਲਏ, ਸੱਤ ਅੱਠ ਬੰਦੇ ਸੀਗੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਈ। ਬਾਬੇ 'ਚ ਸ਼ਕਤੀ ਬਹੁਤ ਆ। ਔਰ ਇੱਕ ਬੰਦਾ ਬੇਵਕੂਫ ਜਿਹਾ ਇਨਸਾਨ ਮੇਰੇ ਨਾਲ ਕੱਲ੍ਹ ਫੋਨ ਦੇ ਉੱਤੇ ਬਹਿਸ ਕਰਦਾ ਸੀ, ਮੈਂ ਬਾਬਾ ਜੀ ਨੂੰ ਇੱਦਾਂ ਕਹਿਣਾ, ਬਾਬਾ ਜੀ ਨੂੰ ਇੱਦਾਂ ਕਹਿਣਾ। ਕਹਿੰਦਾ ਤੂੰ ਜੱਸੀ ਭਾਜੀ ਨੂੰ ਇੱਦਾਂ ਕਿਹਾ। ਮੈਂ ਉਹਨੂੰ ਗੱਲ ਕਹਿਣਾ ਚਾਹੁੰਦਾ, ਠੀਕ ਹੈ ਬਈ, ਤੈਨੂੰ ਜੱਸੀ ਦਾ ਜ਼ਿਆਦਾ ਦੁੱਖ ਲੱਗਾ, ਤੈਨੂੰ ਜੱਸੀ ਦਾ ਜ਼ਿਆਦਾ ਦੁੱਖ ਲੱਗਾ, ਲੱਗਾ ਰਹਿਣ ਦੇ। ਸਾਡੀ ਜਿੱਥੇ ਲੱਗੀ ਆ ਤੇ ਲੱਗੀ ਰਹਿਣ ਦੇ। ਆਸ਼ਕ ਫਕੀਰਾਂ ਨੂੰ ਨਹੀਂ ਛੇੜੀਦਾ ਪੁੱਤ, ਚਲਦੀਆਂ ਹੋਈਆਂ ਤਾਰਾਂ ਨੂੰ ਨਹੀਂ ਛੇੜੀਦਾ। ਗੱਲ ਉਹਨੂੰ ਮੈਂ ਕਹਿਣਾ ਚਾਹੁੰਦਾ ਵੀ ਧਰਮ ਕੋਈ ਵੀ ਆ, ਉਹਦੇ ਬਾਰੇ ਮਾੜਾ ਨਾ ਬੋਲ, ਨਾ ਬੋਲ। ਔਰ ਜੇ ਤੂੰ ਦੇਖਣਾ ਈ, ਪਹਿਲੀ ਤਰੀਕ ਨਕੋਦਰ ਵਿੱਚ ਜਾ ਕੇ ਦੇਖ, 2 ਤਰੀਕ ਨੂੰ ਨਕੋਦਰ ਵਿੱਚ ਜਾ ਕੇ ਦੇਖ। ਨਕੋਦਰ ਜਿਹੜਾ ਸ਼ਹਿਰ ਆ, ਉਹ ਇਨਸਾਨਾਂ ਦਾ ਸ਼ਹਿਰ ਆ, ਵਧੀਆ ਬੰਦਿਆਂ ਦਾ ਸ਼ਹਿਰ ਆ, ਗੁਰੂ ਦੀ ਨਗਰੀ ਆ ਉਹ ਵੀ। ਔਰ ਮੈਂ ਜਿਹੜਾ ਵੀ ਇਹ ਗਲਤ ਕੰਮ ਕਰ ਰਿਹਾ ਨਾ, ਉਹਨਾਂ ਨੂੰ ਮੈਂ ਰੋਕਣਾ ਚਾਹਾਂ। ਹੱਥ ਜੋੜ ਕੇ ਬੇਨਤੀ ਹੈ, ਸਾਰੇ ਧਰਮ ਮੇਰੇ ਸਤਿਕਾਰਯੋਗ ਨੇ, ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਔਰ ਇਹ ਗੱਲ ਕਹਿਣਾ ਚਾਹੁੰਦਾ ਵੀ ਜਿੰਨੇ ਵੀ ਤੁਹਾਡੇ ਕੋਲ ਵੋਟਾਂ ਮੰਗਣ ਆਉਂਦੇ ਆ, ਉਹਨਾਂ ਨੂੰ ਸਿਰਫ ਇੱਕੋ ਗੱਲ ਪੁੱਛਣੀ ਹੈ ਕਿ ਮਨੀਪੁਰ ਦੇ ਕਾਂਡ ਦੇ ਵਿੱਚ ਤੁਸੀਂ ਕੀ ਇੱਕ ਲੀਡਰਾਂ ਨੇ ਵੀਡੀਓ ਪਾਈ? ਅੱਜ ਚਰਨਜੀਤ ਚੰਨੀ ਵੋਟਾਂ ਮੰਗਦਾ ਫਿਰਦਾ ਵਾ। ਅੱਗੇ ਉਹਨੇ ਪੰਜਾਬ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ, ਲੁੱਟਿਆ ਨਹੀਂ ਗਿਆ, ਫੜਿਆ ਗਿਆ। ਹੁਣ ਫੇਰ ਕੋਸ਼ਿਸ਼ ਕਰ ਰਿਹਾ। ਇੱਦਾਂ ਦੇ ਬੰਦਿਆਂ ਨੂੰ ਤੁਸੀਂ ਵੋਟ ਪਾ ਕੇ ਸਾਬਿਤ ਕੀ ਕਰ ਰਹੇ ਹੋ? ਕਿਉਂ ਸਾਬਿਤ ਕਰ ਰਹੇ ਹੋ? ਮੈਂ ਸਮਝ ਨਹੀਂ ਆਉਂਦੀ। ਮੇਰਾ ਕਹਿਣਾ ਫਰਜ਼ ਨਹੀਂ ਬਣਦਾ, ਪਰ ਮੇਰਾ ਦਿਲ ਰੋਂਦਾ। ਤੁਹਾਡੀ ਵੋਟ ਨੂੰ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਜਿੰਦਾ ਕੀਤਾ ਵਾ। 24-24 ਘੰਟੇ ਡਿਊਟੀ ਸੀ ਸਾਡੀ, 8 ਘੰਟੇ ਕਰ ਦਿੱਤੀ ਔਰ ਸਾਰੇ ਸਾਨੂੰ ਸੁੱਖ ਸੁਵਿਧਾਵਾਂ ਦਿੱਤੀਆਂ। ਸਿਰਫ ਮੈਂ ਕਹਿੰਦਾ ਮੇਰੀ ਕੌਮ ਦਾ ਬੇੜਾ ਪਾਰ ਹੋ ਜੇ, ਸਾਡੀ ਕੌਮ ਦੇ ਵਿੱਚ ਵੀ ਯੋਧੇ ਹੋਣ, ਸਾਡੀ ਕੌਮ ਦੇ ਵੀ ਐਮਐਲਏ ਹੋਣ, ਸਾਡੇ ਕੌਮ ਦੇ ਵੀ ਰਾਸ਼ਟਰਪਤੀ ਹੋਣ, ਸਾਡੇ ਕੌਮ ਦੇ ਪ੍ਰਧਾਨ ਮੰਤਰੀ ਹੋਣ, ਕਿ ਇਹ ਨਹੀਂ ਖਾਲੀ ਕਾਰਪੋਰੇਸ਼ਨ ਦੀ ਨੌਕਰੀ ਲੈ ਕੇ ਉਸ ਤੋਂ ਬਾਅਦ ਉਹਨਾਂ ਦੀ ਪੈਨਸ਼ਨਾਂ ਵੀ ਬੰਦ ਕਰਾ ਦੇਣ ਲੱਗੇ ਆ ਬੰਦੇ, ਜਿਹੜੇ ਬੰਦੇ।